ਚਾਹੇ ਆਪਣਾ ਏਰੀਆ ਆ ਗਿਆ, ਚਾਹੇ ਹੜ੍ਹ ਪ੍ਰਭਾਵਿਤ ਏਰੀਆ ਆ ਗਏ, ਆਪਾਂ ਨੇ ਪੂਰਾ ਫਾਇਦਾ ਕਰਨਾ ਕਿਸਾਨਾਂ ਦਾ।
ਹੂੰ ਹੂੰ ਠੀਕ ਹੈ ਜੀ।
ਠੀਕ ਹੈ ਜੀ, ਫਾਇਦਾ ਕਾਹਦੇ 'ਚ ਕਰਨਾ ਹੈਗਾ?
ਹੂੰ
ਦਵਾਈਆਂ ਤਾਂ ਵਧੀਆ ਕੁਆਲਿਟੀ ਵਾਲੀਆਂ ਦੇਣੀਆਂ ਹੀ ਦੇਣੀਆਂ ਨੇਗੀਆਂ, ਆਪਾਂ ਨੇ ਬਾਈ ਰੇਟਾਂ 'ਚ ਵੀ ਫਾਇਦਾ ਕਰਨਾ।
ਠੀਕ ਹੈ ਜੀ।
ਆਪਣਾ ਜਿਹੜਾ ਕੰਮ ਹੁੰਦਾ ਹੈਗਾ, ਆਪਣਾ ਪੰਜ ਤੋਂ ਦਸ ਰੁਪਈਆਂ ਦੇ ਮਾਰਜਨ ਤੱਕ ਦਾ ਹੀ ਕੰਮ ਹੈਗਾ।
ਹੂੰ ਠੀਕ ਹੈ ਜੀ। ਉੱਤਮ ਗੋਲਡ ਮੈਨੂੰ ਲੱਗਦਾ ਵੀ ਆਪਾਂ ਆਰਾਮ ਨਾਲ ਇਹ ਤਿੰਨ ਚਾਰ ਟਰੱਕ ਵੇਚਤੇ ਹੋਣਗੇ ਮੈਨੂੰ ਲੱਗਦਾ ਦੋ ਸਾਲ ਦੇ ਵਿੱਚ ਵਿੱਚ ਹੀ।
ਹਾਂ, ਉੱਤਮ ਗੋਲਡ ਆਰਾਮ ਨਾਲ ਬਾਈ, ਆਰਾਮ ਨਾਲ, ਆਰਾਮ।
ਹੈਂ ਜੀ? ਹਾਂ
ਇਹਨੇ ਸਿਉਂਖ ਦਾ ਕੰਮ ਵੀ ਕਰਨਾ, ਸੁੰਡ ਦਾ ਵੀ ਕਰਨਾਗਾ ਕਣਕ 'ਚ।
ਹਾਂ ਠੀਕ ਹੈ ਜੀ।
ਠੀਕ ਹੈ ਜੀ, ਰੇਚਰ ਲਾ ਕੇ ਚਾਹੇ ਪਹਿਲੇ 'ਚ ਸਿੱਟ ਦੋ, ਦੂਜੇ 'ਚ, ਤੀਜੇ 'ਚ, ਚੌਥੇ, ਜਿਹੜੇ ਮਰਜ਼ੀ ਰੇਚਰ ਲਾ ਕੇ ਸਿੱਟ ਦੋ, ਜਿੱਥੇ ਇਹ ਪੈ ਗਿਆ ਸੁੰਡ ਆਇਆ ਵੀ ਹੋਵੇ ਚਾਹੇ, ਜਿੱਥੇ ਪੈ ਗਿਆ ਸੁੰਡ ਨਹੀਂ ਰਹੂਗਾ ਬਾਈ।
ਠੀਕ। ਹੂੰ ਠੀਕ ਆ। ਹੂੰ ਅੱਛਾ ਜੀ।
ਕਸ਼ਮੀਰ ਤੱਕ ਦਾ ਗਾਹਕ ਵੀ ਆਇਆ।
ਹਾਂ
ਉਦੋਂ ਬਾਅਦ 'ਚ ਦੁਬਾਰੇ ਵੀ ਮਾਲ ਲੈਣ ਆਉਂਦੇ ਨੇ, ਟ੍ਰੇਨਾਂ ਚੜ੍ਹ ਚੜ੍ਹ ਆਉਂਦੇ ਨੇ ਬਾਈ।
ਠੀਕ ਆ। ਲੈ ਵੀ ਦੋਸਤੋ, ਆ ਗਿਆ ਜੀ ਕਣਕ ਦਾ ਸੀਜ਼ਨ। ਜੇ ਤੁਸੀਂ ਚਾਹੁੰਦੇ ਹੋ ਵੀ ਚੰਗੀ ਗਰੋਥ ਹੋਵੇ ਤਾਂ ਇੱਕ ਵਾਰ ਬਈ ਖਾਲਸਾ ਪੈਸਟੀਸਾਈਡ ਸ਼ਹਿਰ ਸੰਗਰੂਰ ਦੇ ਵਿੱਚ ਜ਼ਰੂਰ ਆਓ, ਕਿਉਂਕਿ ਬਈ ਖਾਲਸਾ ਜੀ ਕੋਲੇ ਪੈਸਟੀਸਾਈਡ ਦਵਾਈਆਂ ਇੱਕ ਨੰਬਰ ਕੁਆਲਿਟੀ ਦੀਆਂ ਚੰਗੇ ਰੇਟਾਂ ਦੇ ਉੱਤੇ ਨੇ। ਯਾਨੀ ਕਿ ਚੰਗੇ ਰੇਟ ਦਾ ਮਤਲਬ ਕੀ ਹੈ ਵੀ ਸਭ ਤੋਂ ਸਸਤਾ Cash Counter ਹੈਗਾ, ਤੁਹਾਨੂੰ ਕਿਤੇ ਵੀ ਇਹ ਰੇਟ ਨਹੀਂ ਮਿਲਣਾ ਹੈਗਾ। ਬਾਕੀ ਬਾਈ ਜੀ, ਬਾਈ ਜੀ ਕੋਲੇ ਕੀ ਹੁੰਦਾ ਸਾਰੀ ਗੱਲਬਾਤ ਕਰ ਦਿਆਂਗੇ। ਖੜਿਆਂਗੇ ਬਾਈ ਸ਼ਹਿਰ ਸੰਗਰੂਰ ਦੇ ਵਿੱਚ। ਆ ਜਾ ਵਿੱਕੀ ਬਾਈ, ਪੁਲਿਸ ਲਾਈਨ ਦੇ ਜਮਾ ਕੋਲੇ, ਸੰਗਰੂਰ ਤੋਂ ਬਰਨਾਲਾ ਰੋਡ ਦੇ ਉੱਤੇ। ਆਜੋ ਜੀ, ਆਪਾਂ ਗੱਲਬਾਤ ਕਰ ਦਿਆਂਗੇ। ਬਾਈ ਖਾਲਸਾ ਕੀ ਫਤਿਹ ਜੀ।
ਵੈਰੀ ਖਾਲਸਾ ਵੈਰੀ ਫਤਿਹ।
ਕੀ ਹਾਲ ਚਾਲ ਹੈ ਖਾਲਸਾ ਜੀ?
ਚੜ੍ਹਦੀ ਕਲਾ ਵੀਰੇ, ਜਮਾ ਪੂਰੀ ਚੜ੍ਹਦੀ ਕਲਾ, ਪ੍ਰਮਾਤਮਾ ਦੀ ਕਿਰਪਾ ਪੂਰੀ।
ਠੀਕ ਹੈ ਜੀ। ਠੀਕ ਹੈ ਜੀ। ਝੋਨਾ ਕਿਵੇਂ ਰਿਹਾ ਇਸ ਵਾਰ? ਝੋਨੇ ਵਾਲਾ ਕੰਮ ਦੱਸੋ ਜੀ।
ਝੋਨੇ ਦਾ ਸੀਜ਼ਨ ਹੈਗਾ ਜਿਹੜਾ ਬਾਈ, ਝੋਨੇ ਦਾ ਸੀਜ਼ਨ ਐਤਕੀ ਜਾਣੀ ਜੇ ਆਪਾਂ ਲਾਈਏ ਹਿਸਾਬ, ਆਪਣੇ ਵੱਲੋਂ ਤਾਂ ਪੂਰੀ ਕੋਸ਼ਿਸ਼ ਰਹੀ ਹੈਗੀ, ਆਪਾਂ ਸਾਰੇ ਕਿਸਾਨ ਭਰਾਵਾਂ ਦਾ ਪੂਰਾ ਫੁੱਲ ਫਾਇਦਾ ਕੀਤਾ ਹੈਗਾ।
ਹਾਂਜੀ। ਹੂੰ ਹੂੰ ਠੀਕ ਹੈ ਜੀ।
ਠੀਕ ਹੈ ਜੀ, ਇੱਕ ਮੇਨ ਗੱਲ ਬਸ ਐਤਕੀ ਮੌਸਮ ਨੇ ਖਰਾਬ ਕਰਤਾ ਕੰਮ।
ਹੂੰ ਮੌਸਮ ਨੇ ਖਰਾਬ ਕਰਤਾ ਨਾ, ਜ਼ਿਆਦੇ ਪੈ ਗਏ ਮੀਂਹ।
ਹਾਂ, ਜੇ ਆਪਾਂ ਕਹੀਏ ਵੀ ਬਾਹਲਾ ਵਧੀਆ ਨਹੀਂ ਰਿਹਾ ਹੈਗਾ, ਅਸੀਂ ਆਪਣਾ ਏਰੀਆ ਦਾ ਵਧੀਆ ਦੀ ਬਈ, ਝਾੜ ਬਹੁਤ ਘੱਟ ਹੋ ਗਏ।
ਹੂੰ ਠੀਕ ਆ। ਵੈਸੇ ਆਪਣਾ ਏਰੀਆ ਵਧੀਆ ਸੀ ਮੈਨੂੰ ਲੱਗਦਾ ਆਪਣਾ। ਹਾਂ ਹੂੰ ਝਾੜ ਬਹੁਤ ਘੱਟ ਰਿਹਾ।
ਚੱਲ ਜੇ ਜਿਹੜੇ ਵਿਚਾਰੇ ਹੜ੍ਹਾਂ 'ਚ ਡੁੱਬ ਗਏ ਉਹਨਾਂ ਦੇ ਮੁਕਾਬਲੇ ਲਾਈਏ ਤਾਂ ਬਹੁਤ ਕੁਛ ਹੈਗਾ ਆਪਣੇ ਏਰੀਏ 'ਚ ਲੋਕਾਂ ਲਵੇ, ਪਰਮਾਤਮਾ
ਹੂੰ ਹਾਂ ਬਹੁਤ ਸਹੀ ਸਹੀ ਗੱਲ ਹੈ, ਸਹੀ ਗੱਲ। ਮਾੜੇ ਹੀ ਗਿਆ ਯਾਨੀ ਕਿ ਇਸ ਵਾਰ ਨਾ ਮੀਂਹਾਂ ਕਰਕੇ।
ਮੀਂਹਾਂ ਕਰਕੇ ਬਾਈ ਹਨਾ।
ਹੂੰ ਠੀਕ ਹੈ।
ਬਾਕੀ ਚਲੋ ਜਿਵੇਂ ਪ੍ਰਮਾਤਮਾ ਦੀ ਮੌਜ ਆ ਹਨਾ ਬਾਈ।
ਹਾਂ ਬਾਕੀ ਬਾਈ ਜੀ ਹੁਣ ਆ ਗਿਆ ਜੀ ਆਪਣਾ ਕਣਕ ਵਾਲਾ ਸੀਜ਼ਨ। ਜੇ ਆਪਾਂ ਉਧਰਲਾ ਭਾਂਗਾ ਟੋਟਾ ਇੱਧਰ ਕੱਢ ਲਈਏ, ਨਿਕਲ ਸਕਦਾ ਨਾ?
ਹਾਂ, ਉਹ ਨਿਕਲੂਗਾ ਬਾਈ, ਪੂਰਾ ਕੱਢਾਂਗੇ ਆਪਾਂ। ਹਾਂ, ਤੇ ਉਹ ਬਾਈ ਆਪਾਂ ਜਿਵੇਂ ਕਿਸਾਨ ਭਰਾਵਾਂ ਦਾ ਚਾਹੇ ਆਪਣਾ ਏਰੀਆ ਆ ਗਿਆ, ਚਾਹੇ ਹੜ੍ਹ ਪ੍ਰਭਾਵਿਤ ਏਰੀਆ ਆ ਗਏ, ਆਪਾਂ ਨੇ ਪੂਰਾ ਫਾਇਦਾ ਕਰਨਾ ਕਿਸਾਨਾਂ ਦਾ।
ਹੂੰ ਕਿਵੇਂ ਕੱਢਾਂਗੇ ਹੁਣ ਇਹ ਦੱਸੀਏ ਕਿਉਂ? ਹੂੰ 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 ਠੀਕ ਹੈ ਜੀ।
ਠੀਕ ਹੈ ਜੀ, ਫਾਇਦਾ ਕਾਹਦੇ 'ਚ ਕਰਨਾ ਹੈਗਾ?
ਹੂੰ
ਦਵਾਈਆਂ ਤਾਂ ਵਧੀਆ ਕੁਆਲਿਟੀ ਵਾਲੀਆਂ ਦੇਣੀਆਂ ਹੀ ਦੇਣੀਆਂ ਨੇਗੀਆਂ, ਆਪਾਂ ਨੇ ਬਾਈ ਰੇਟਾਂ 'ਚ ਵੀ ਫਾਇਦਾ ਕਰਨਾ ਹੈਗਾ।
ਠੀਕ ਹੈ ਜੀ। ਰੇਟਾਂ 'ਚ ਫਾਇਦਾ ਕਰਾਂਗੇ।
ਹਾਂ ਜੀ, ਠੀਕ।
ਠੀਕ ਹੈ ਜੀ। ਮੈਂ ਕਿਹਾ ਵੀ ਉਰੇ ਸਭ ਤੋਂ ਘੱਟ ਰੇਟ ਦੇ ਵਿੱਚ ਦਵਾਈਆਂ ਮਿਲਦੀਆਂ ਨੇ। ਠੀਕ ਹੈ ਜੀ।
ਹਾਂ ਜੀ, ਹਾਂ ਵੀਰੇ, ਆਪਣੇ ਲਈ ਹਾਂ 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 ਬਾਈ, ਆਪਣਾ ਜਿਹੜਾ ਕੰਮ ਹੁੰਦਾ ਹੈਗਾ, ਆਪਣਾ ਪੰਜ ਤੋਂ ਦਸ ਰੁਪਈਆਂ ਦੇ ਮਾਰਜਨ ਤੱਕ ਦਾ ਹੀ ਕੰਮ ਹੈਗਾ, ਜਾਣੀ ਜ਼ਿਆਦਾ ਨਹੀਂ ਹੈਗਾ।
ਠੀਕ ਹੈ ਇਹ ਗੱਲ। ਹੂੰ ਠੀਕ ਹੈ ਜੀ। ਠੀਕ ਆ।
ਤੇ ਜਿਵੇਂ ਹੁਣ ਲਾ ਲਓ ਆਪਣਾ, ਜਿਵੇਂ ਸਪਰੇਅ ਦੀ ਗੱਲ ਕਰੀਏ ਆਪਾਂ, ਹੁਣ ਸਭ ਤੋਂ ਪਹਿਲਾਂ ਸਪਰੇਅ ਚੱਲਿਆ ਤੀਗਾ ਕੋਰ ਤੇ ਚੱਲਿਆ ਤੀਗਾ ਆਪਣਾ, ਦੋ ਲੀਟਰ ਪੈਂਡੀ, ਇੱਕ ਲੀ ਇੱਕ ਪੀਸ ਸੱਠ ਗ੍ਰਾਮ ਵਾਲਾ ਵਕੀਰਾ ਦਾ, ਇਹ ਇੱਕ ਕਿੱਲੇ ਡੋਜ਼ ਤੀਗੀ।
ਹੂੰ ਹੂੰ ਹਾਂ ਜੀ। ਹੂੰ ਹੂੰ। ਠੀਕ ਹੈ ਜੀ।
ਇਹ ਸਿਸਟਮ ਤੀਗਾ ਜਿਹੜਾ ਲਗਭਗ ਲੰਘ ਚੁੱਕਿਆ ਹੈਗਾ ਬਾਈ।
ਹੂੰ। ਠੀਕ ਹੈ ਜੀ।
ਠੀਕ ਹੈ ਜੀ। ਤੇ ਹੁਣ ਜਿਵੇਂ ਚੱਲਦੀ ਹੈਗੀ ਸਪਰੇਅ, ਹੁਣ ਗੁੱਲੀ ਡੰਡੇ ਵਾਲੀ ਚੱਲ ਰਹੀ ਹੈਗੀ।
ਹੂੰ। ਗੁੱਲੀ ਡੰਡੇ ਵਾਲੀ ਹੋਊਗਾ ਨਾ ਹੁਣ।
ਹਾਂ, ਉਹ ਜਿਵੇਂ ਲਾ ਲਓ ਆਪਣਾ ਇੱਕ ਪੀਸ ਆਹ ਵਕੀਰਾ ਦਾ, ਚਾਹੇ ਆਹ ਵਕੀਰਾ ਲਾ ਲਓ, ਚਾਹੇ ਆਹ ਲਾ ਲਓ, ਆਹ ਬਾਈ ਨੇਮ ਆ ਗਈ, ਆਹ ਵਕੀਰਾ ਸਾਲਟ ਆ ਗਿਆ।
ਹੂੰ। ਠੀਕ ਆ। ਹੂੰ। ਠੀਕ ਹੈ ਜੀ।
ਇੱਕ ਪੀਸ ਇੱਕ ਕਿੱਲੇ ਤੇ ਸਪਰੇਅ ਕਰਨਾ ਕੋਰ ਤੇ ਪਾਣੀ ਲਾਉਣ ਤੋਂ ਪਹਿਲਾਂ।
ਹੂੰ। ਠੀਕ ਆ।
ਉਦੋਂ ਬਾਅਦ ਚ ਪਾਣੀ ਕਦੋਂ ਲਾਉਣਾ ਹੈਗਾ?
ਠੀਕ ਹੈ ਜੀ। ਹੂੰ।
ਅੱਜ ਜਿਵੇਂ ਸਪਰੇਅ ਕਰਤਾ, ਕੱਲ ਦਾ ਦਿਨ ਖੜ ਜਾਓ, ਪਰਸੋਂ ਦਾ ਖੜ ਜਾਓ, ਚੌਥੇ ਤੋਂ ਬਾਈ ਪਾਣੀ ਲਾਉਣਾ ਸ਼ੁਰੂ ਕਰ ਦਿਓ।
ਹਾਂ। ਠੀਕ ਹੈ ਜੀ। ਠੀਕ ਹੈ ਜੀ, ਵਧੀਆ ਰਿਜ਼ਲਟ ਆਊਗਾ? ਰਿਜ਼ਲਟ ਕਿਵੇਂ ਹੈਗਾ?
ਪੂਰਾ ਵਧੀਆ, ਪੂਰੇ ਪਿਛਲੇ ਸਾਲ ਸਾਨੂੰ ਇੱਕ ਵੀ ਲਾਂਭਾ ਨਹੀਂ ਮਿਲਿਆ ਹੈਗਾ ਬਾਈ, ਪੂਰੇ ਵਧੀਆ ਰਿਜ਼ਲਟ ਮਿਲੇ ਨੇਗੇ।
ਅੱਛਾ ਜੀ।
ਅਸੀਂ ਨੇ ਜਿਹੜੀ ਅਵਕੀਰਾ ਆ ਗਈ, ਅਵਕੀਰਾ ਸਾਲਟ ਆ ਗਿਆ, ਇਹ ਇਹ ਵੇਚੀ ਤੀਗੀ ਬਾਈ ਆਪਾਂ ਨੇ ਪਿਛਲੇ ਸਾਲ, ਜਿਹੜੀ ਆਪਾਂ ਨੇ ਜਣੀ ਪਾਣੀ ਤੋਂ ਪਹਿਲਾਂ ਸਪਰੇਅ ਕਰਾਈ ਤੀਗੀ, ਬਹੁਤ ਸੋਹਣੇ ਰਿਜ਼ਲਟ ਮਿਲੇ ਨੇਗੇ।
ਹੂੰ, ਠੀਕ ਹੈ। ਹੂੰ। ਹੂੰ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਅੱਗੇ ਜੀ।
ਤੇ ਬਾਕੀ ਅੱਗੇ ਗੱਲ ਕਰੀਏ ਜੇ ਆਪਾਂ ਬਾਈ, ਜਿਵੇਂ ਹੁਣ ਇਦੋਂ ਬਾਅਦ ਚ ਜਿਹੜੇ ਭਰਾਵਾਂ ਨੇ ਆਪਣਾ ਆਹ ਨਹੀਂ ਪਾਉਣੀ, ਅਵਕੀਰਾ ਦਾ ਸਪਰੇਅ ਨਹੀਂ ਕਰਨਾ, ਉਹ ਆਪਣੇ ਲਵੇ ਇਦੋਂ ਬਾਅਦ ਚ ਜਿਵੇਂ ਚੱਲੂ ਸਿਸਟਮ, ਅਟਲਾਂਟਸ ਵੀ ਪਈ ਆ ਬਾਹਰ ਦੀ, ਤੇ ਐਕਸਲ ਵਗੈਰਾ ਵੀ ਚਲੋ ਆਪਾਂ ਦੇ ਦਾਂਗੇ ਤੁਹਾਨੂੰ।
ਹੂੰ। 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 ਅਟਲਾਂਟਿਸ ਵੀ ਠੀਕ ਹੈ ਜੀ। ਹੂੰ। ਹੂੰ।
ਆਹ ਮੈਟਰੀ ਵੀ ਪਈ ਆ ਗਈ ਸੋਮੀਟੋਮੋ ਜਾਪਾਨ ਦੀ, ਠੀਕ ਹੈ।
ਠੀਕ ਹੈ। ਹੂੰ।
ਮੈਟਰੀ ਬਾਈ ਆਪਾਂ ਇਹੀ ਵੇਚਦੇ ਆਂਗੇ ਮੇਨ, ਨਾ ਤਾਂ ਆਪਾਂ ਤੋਂ ਟਾਟਾ ਮੈਟਰੀ ਮਿਲੂਗੀ ਬਾਈ ਨੇਮ, ਨਾ ਆਪਾਂ ਕੋਈ ਹੋਰ ਸਨਕੋਰ ਸਰਗਾ ਕੁਛ ਨਹੀਂ ਬਾਈ।
ਠੀਕ ਹੈ ਜੀ।
ਸਨਕੋਰ ਮੈਟਰੀ ਗੱਲਬਾਤ ਤਾਂ ਇੱਕੇ ਆ ਚਲੋ, ਤੇ ਮੇਨ ਆਪਾਂ ਇਹ ਵੇਚਦੇ ਆਂਗੇ।
ਹੂੰ।
ਇਹਦੇ ਰਿਜ਼ਲਟ ਬਾਹਲੇ ਸੋਹਣੇ ਮਿਲੇ ਹੋਏ ਨੇ ਆਪਾਂ ਨੂੰ, ਪਿਛਲੇ ਸਾਲ ਵੇਚੀ ਤੀ ਜਦੋਂ ਆਪਾਂ, ਠੀਕ ਹੈ ਜੀ।
ਠੀਕ ਹੈ ਜੀ। ਹੂੰ। ਹੂੰ।
ਤੇ ਉਸ ਤੋਂ ਬਾਅਦ ਚ ਆ ਗਿਆ ਜੇ ਆਪਾਂ ਗੱਲ ਕਰੀਏ ਗਰੋਥ ਦੀ, ਸਭ ਤੋਂ ਪਹਿਲਾਂ ਸਪਰੇਅ ਚੱਲਦਾਗਾ ਮੈਗਜ਼ੀਨ ਦਾ।
ਗਰੋਥ ਦੀ, ਹਾਂਜੀ। ਹੂੰ। ਮੈਗਜ਼ੀਨ ਦਾ ਸੀ ਆਰ ਰਾਮ ਦਾ।
ਮੈਗਜ਼ੀਨ ਆਪਣੇ ਲਵੇ ਸ੍ਰੀ ਰਾਮ ਦਾ ਪਿਆਗਾ ਬਾਈ, ਠੀਕ ਹੈ ਜੀ।
ਸ੍ਰੀ ਰਾਮ ਦਾ ਆ ਗਿਆ ਜੀ।
ਇਹ ਆਪਣੇ ਲਵੇ ਬਹੁਤ ਜ਼ਿਆਦਾ ਜਾਣੀ ਘੱਟ ਰੇਟ ਤੇ ਆਗਾ, ਆਪਣੇ ਨਾਲ ਗੱਲ ਕਰ ਲਿਓ ਤੁਸੀਂ ਫੋਨ ਤੇ, ਠੀਕ ਹੈ ਜੀ।
ਹੂੰ। ਹੂੰ। ਠੀਕ ਹੈ ਜੀ।
ਸ੍ਰੀ ਰਾਮ ਦਾ ਮੇਨ ਇਹੀ ਮੈਗਜ਼ੀਨ ਵੇਚਾਂਗੇ ਬਾਈ ਆਪਾਂ, ਕਿਉਂਕਿ ਸ੍ਰੀ ਰਾਮ ਕੰਪਨੀ ਬਾਰੇ ਹਰ ਇੱਕ ਕਿਸਾਨ ਭਰਾ ਨੂੰ ਚੰਗੀ ਤਰ੍ਹਾਂ ਪਤਾ ਹੈਗਾ, ਠੀਕ ਹੈ ਜੀ।
ਹੂੰ। ਸਹੀ ਗੱਲ ਹੈ।
ਤੇ
ਜਾਣਦੇ ਆ ਕੁਆਲਿਟੀ ਸਾਰੇ ਵੀ ਕੀ ਕੁਆਲਿਟੀ ਹੈ ਜੀ, ਹਨਾ।
ਹਾਂ ਵੀ ਸ੍ਰੀ ਰਾਮ ਦੀ ਕੁਆਲਿਟੀ ਕੀ ਆ ਗਈ, ਠੀਕ ਹੈ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਚ ਆ ਗਿਆ ਜਿਵੇਂ ਆਪਣੇ ਲਵੇ ਸਿਸਟਮ ਥੱਲੇ ਪਾਉਣ ਵਾਲਾ, ਹਾਂ ਉੱਤਮ ਗੋਲਡ,
ਹੂੰ। ਉੱਤਮ ਉੱਤਮ ਗੋਲਡ। ਮੈਨੂੰ ਲੱਗਦਾ ਵੀ ਆਪਾਂ ਆਰਾਮ ਨਾਲ ਇਹ ਤਿੰਨ ਚਾਰ ਟਰੱਕ ਵੇਚਤੇ ਹੋਣਗੇ ਮੈਨੂੰ ਲੱਗਦਾ ਦੋ ਸਾਲ ਦੇ ਵਿੱਚ ਵਿੱਚ ਹੀ।
ਆਰਾਮ ਨਾਲ ਬਾਈ, ਆਰਾਮ ਨਾਲ, ਆਰਾਮ ਨਾਲ।
ਹੈਂ ਜੀ। ਹਾਂ ਜੀ।
ਜਿਵੇਂ ਹੁਣ ਗੱਲ ਕਰੀਏ ਆਪਾਂ ਜੇ ਝੋਨੇ ਦੀ, ਕੱਲੇ ਝੋਨੇ ਝੋਨੇ ਤੇ ਆਪਾਂ ਨੇ ਇਹ ਪੰਦਰਾਂ ਟਨ ਵੇਚਤਾ, ਪੰਦਰਾਂ ਟਨ।
ਹਾਂ ਜੀ। ਠੀਕ ਹੈ ਜੀ। ਵਿਕਦੀ ਕਿਉਂ ਇੰਨੀ ਇਹ?
ਇਹ ਇਹਦਾ ਕਾਰਨ ਪਤਾ ਕੀ ਹੈਗਾ ਬਾਈ, ਇਹ ਵਿਕਦੀ ਤਾਂ ਗਈ, ਇਹ ਇੱਕ ਤਾਂ ਇਹ ਪੈਂਦੀ ਜਾਣੀ ਘੱਟ ਪੈਸਿਆਂ ਦੀ ਪੈਂਦੀ ਆ ਕਿਸਾਨ ਨੂੰ, ਸਸਤੀ ਪੈ।
ਕਾਰਨ ਕੀ ਹੈ ਖਾਲਸਾ ਜੀ? ਹਾਂਜੀ। ਹੂੰ। ਹੂੰ। ਘੱਟ ਪੈਸੇ ਦੀ ਪੈ, ਠੀਕ ਹੈ, ਸਸਤੀ ਪੈ ਜਾਂਦੀ ਆ।
ਜੇ ਆਪਾਂ ਪੈਸੇ ਵੀ ਚਲੋ ਐਂ ਲਾ ਲਓ ਵੀ ਵੱਧ ਪੈਸਿਆਂ ਦੀ ਪੈਂਦੀ ਆ, ਵੱਧ ਦੀ ਲਾ ਲਓ ਚਲੋ ਆਪਾਂ, ਪਰ ਬਾਈ ਕੰਮ ਜਦੋਂ ਇਹ ਆਪਦਾ ਕੰਮ ਕਰਦੀ ਆ ਨਾ, ਕਿਸਾਨ ਭਰਾ ਪੈਸੇ ਲਾਏ ਭੁੱਲ ਜਾਂਦਾ ਗਾ।
ਹੂੰ। ਹਾਂ ਜੀ। ਹੂੰ। ਸਹੀ ਗੱਲ ਹੈ ਜੀ। ਕੰਮ ਕਰੇ ਜਿਹੜੀ ਉਹ ਹੁੰਦੀ ਆ ਨਾ, ਮੇਨ ਗੱਲ ਹੁੰਦੀ ਆ ਵੀ ਜੀ ਕੰਮ ਕਰੇ ਯਾਰ।
ਹਾਂ ਕੰਮ ਕਰੇ ਬਾਈ, ਹਨਾ।
ਹੂੰ।
ਜਦੋਂ ਆਪਾਂ ਨੇ ਹੁਣ ਮੇਰੀ ਗੱਲ ਸੁਣੋ, ਆਪਣੇ ਨਾਲ ਆ ਬਾਈ ਆਏ ਨੇਗੇ, ਆਪਾਂ ਇਹਨਾਂ ਨੂੰ ਚੀਜ਼ ਦੇ ਕੇ ਤੋਰਤਾ ਉਰੋਂ, ਜੇ ਚੱਲ ਲਾ ਲਾ ਆਪਾਂ ਨੇ ਦੋ ਰੁਪਏ ਮਹਿੰਗੀ ਦੇਤੀ ਚੀਜ਼, ਠੀਕ ਆ, ਪਰ ਜਦੋਂ ਇਹਨਾਂ ਦੀ ਚੀਜ਼ ਨੇ ਕੰਮ ਕੀਤਾ ਬਾਈ, ਇਹ ਭੁੱਲ ਜਾਣਗੇ ਵੀ ਹਾਂ ਵੀ ਯਾਰ ਠੀਕ ਆ ਗੱਲ।
ਹੂੰ। ਹੂੰ। ਹਾਂ ਜੀ। ਹੂੰ। ਸਹੀ ਗੱਲ, ਦੁਬਾਰੇ ਆਊਗਾ ਬੰਦਾ, ਰਿਪੀਟ ਹੋਊਗਾ।
ਰਿਪੀਟ ਹੋਊਗਾ ਬਾਈ ਬੰਦਾ। ਆਪਾਂ ਨੇ ਬਾਈ ਮੇਨ ਇਹ ਚੀਜ਼ ਜਿਵੇਂ ਹੁਣ ਲਾ ਲਓ, ਇਹਨੇ ਸਿਉਂਕ ਦਾ ਕੰਮ ਵੀ ਕਰਨਾ, ਸੁੰਡ ਦਾ ਵੀ ਕਰਨਾ ਗਾ ਕਣਕ 'ਚ, ਠੀਕ ਆ ਜੀ।
ਸਹੀ ਗੱਲ ਹੈ ਜੀ। ਹੂੰ। ਹਾਂ। ਠੀਕ ਹੈ ਜੀ।
ਰੇਚਰ ਲਾ ਕੇ ਚਾਹੇ ਪਹਿਲੇ 'ਚ ਸਿੱਟ ਦੋ, ਦੂਜੇ 'ਚ, ਤੀਜੇ 'ਚ, ਚੌਥੇ, ਜਿਹੜੇ ਮਰਜ਼ੀ ਰੇਚਰ ਲਾ ਕੇ ਸਿੱਟ ਦੋ, ਇੱਕ ਵਾਰੀ ਰੇਚਰ ਲਾ ਕੇ ਇਹਨੂੰ ਜ਼ਰੂਰ ਪਾਓ ਬਾਈ।
ਠੀਕ ਹੈ।
ਨਾਲ ਤਾਂ ਕਣਕ ਪਾੜਦੀ ਦੇਖਿਓ ਤੁਸੀਂ, ਜਿਵੇਂ ਝੋਨੇ ਦੇ ਬੂਝੇ ਨੂੰ ਨਹੀਂ ਕਹਿੰਦੇ ਹੁੰਦੇ ਅਸੀਂ ਏਡਾ ਏਡਾ ਹੋ ਗਿਆ, ਇਹ ਵੀ ਪੂਰਾ ਵਧੀਆ ਐ ਲਾ ਲਓ ਵੀ ਟੌਪ ਦਾ ਐ ਲਾ ਲਓ, ਕਣਕ ਤੁਹਾਡੀ ਪੂਰੀ ਸਿਰੇ ਦੀ ਪਾਟੂਗੀ ਬਾਈ।
ਠੀਕ ਹੈ। ਹੂੰ। ਪੂਰਾ ਪੂਰੇ ਜਾਣ ਕੇ।
ਤਿੰਨ ਝਾੜ ਵੀ ਐਂਡ ਤੱਕ ਕੰਮ ਕਰਦੀ ਆ ਬਾਈ।
ਠੀਕ ਆ, ਝਾੜ ਵਧਾਊਗੀ ਬਾਈ ਕੀ? ਐਂਡ ਤੱਕ ਕੰਮ ਕਰਦੀ ਹੈਗੀ।
ਹਾਂ, ਤੇ ਤਿੰਨ ਤੋਂ ਚਾਰ ਕਿਲੋ ਪੈਂਦੀ ਆ ਇਹ ਕਿੱਲੇ 'ਚ
ਠੀਕ ਹੈ ਜੀ। ਕੇਰਾਂ ਹੀ ਪੈਂਦੀ ਹੈ ਜਾਂ ਫਿਰ ਹੋਰ ਵੀ ਵਾਰੀ ਵਾਰ?
ਬਾਈ, ਇੱਕ ਵਾਰੀ ਪੈਂਦੀ ਆ ਤਾਂ ਇਹਦਾ ਇੱਕ ਵਾਰੀ ਇਹ ਪਊਗੀ।
ਇੱਕ ਵਾਰੀ ਪੈਂਦੀ ਆ। ਲੈ ਵੀ ਕੇਰਾਂ ਹੀ ਪੈਣੀ ਹੈਗੀ ਤੇ ਗਰੋਥ ਅੱਗੇ ਦਿਖਾਵਾਂਗੇ ਵੀ ਕੀ ਗਰੋਥ ਹੋਈ ਆ।
ਕੀ ਗਰੋਥ ਹੋਈ ਹੈਗੀ। ਹਾਂ, ਵੀਡੀਓ ਬਣਾ ਕੇ ਵਿੱਚ ਲਿਆਵਾਂਗੇ ਆਪਾਂ, ਜੇ ਕੋਈ ਆਪਣੇ ਲਵੇ ਜਿਵੇਂ ਕਿਸਾਨ ਭਰਾ ਲੈ, ਚਲੋ ਇਦੋਂ ਪਹਿਲਾਂ ਵੀ ਲੈ ਕੇ ਗਏ ਨੇ ਆ ਕਣਕ ਤੀ, ਤੇ ਉਹ ਵੀ ਤੁਹਾਨੂੰ ਵੀਡੀਓ ਵਿੱਚ ਆਪਾਂ ਲਾਵਾਂਗੇ ਜਦੋਂ ਅਗਲੀ ਵੀਡੀਓ ਬਣਾਵਾਂਗੇ, ਠੀਕ ਹੈ ਜੀ।
ਹਾਂ ਹਾਂ, ਲਿਆਵਾਂਗੇ ਇਸ ਵਾਰ ਦੁਬਾਰਾ। ਹੂੰ। ਹਾਂ ਹੂੰ। ਠੀਕ ਹੈ ਜੀ।
ਇਹ ਇਹ ਆਲੂਆਂ 'ਚ ਵੀ ਪਾ ਸਕਦੇ ਹੋ ਜੀ।
ਅੱਗੇ ਜੀ ਆਲੂ 'ਚ ਪਾ ਸਕਦੇ ਆ ਜੀ।
ਹਾਂ, ਆਲੂਆਂ ਦਾ ਸਾਈਜ਼ ਜਿਹੜਾ ਪੂਰਾ ਵਧੀਆ, ਜਾਣੀ ਆਲੂਆਂ ਤੇ ਵੀ ਇਹ ਕੰਮ ਪੂਰਾ ਟੌਪ ਦਾ ਕਰਦੀ ਆ, ਠੀਕ ਹੈ ਜੀ।
ਠੀਕ ਆ। ਲੈ ਵੀ ਜਿਹੜੇ ਮੇਰੇ ਵੀਰ ਬਾਈ ਆਲੂ ਬੀਜਦੇ ਨੇ, ਉਹ ਵੀ ਇੱਕ ਵਾਰ ਇਹਨੂੰ ਜ਼ਰੂਰ ਵਰਤ ਕੇ ਦੇਖੋ, ਉੱਤਮ ਗੋਲਡ ਦੇਖ ਸਕਦੇ ਹੋ ਜੀ।
ਹਾਂ, ਅੱਗੇ ਬਾਈ ਆਪਣੇ ਲਵੇ
ਅੱਗੇ ਹੋਰ ਕੀ ਆ ਗਿਆ ਆਪਣੇ ਕੋਲ? ਹੂੰ।
ਆਹ ਪਿਆਗਾ ਆਪਣੇ ਲਵੇ ਨਟੇਰਾ।
ਠੀਕ ਹੈ ਜੀ।
ਹਾਂ,
ਇਹ ਕਿੱਥੇ ਕੰਮ ਕਰਦਾ ਜੀ? ਆਪਾਂ ਇਹਦੀ ਗੱਲ।
ਇਹਨੇ ਇਹਨੇ ਕਣਕ 'ਚ ਵੀ ਕਰਨਾ, ਆਲੂ 'ਚ ਵੀ ਕਰਨਾਗਾ, ਠੀਕ ਹੈ ਜੀ।
ਹਾਂਜੀ। ਆਲੂ 'ਚ ਵੀ ਕਰਨਾ ਜੀ।
ਤੇ ਜਿਹੜਾ ਇਹ ਪੈਕਟ ਹੈਗਾ, ਇਹ ਸਿਰਫ ਚਾਰ ਕਿਲੋ ਦਾ ਪੈਕਟ ਹੈਗਾ, ਤੇ ਇਹਨੇ ਐਂ ਲਾ ਲਓ ਹਿਸਾਬ ਬਾਈ ਤੁਸੀਂ, ਜਿੱਥੇ ਇਹ ਪੈ ਗਿਆ ਸੁੰਡ ਆਇਆ ਵੀ ਹੋਵੇ ਚਾਹੇ, ਜਿੱਥੇ ਪੈ ਗਿਆ ਸੁੰਡ ਨਹੀਂ ਰਹੂਗਾ ਬਾਈ।
ਹੂੰ। ਹੂੰ। ਹਾਂਜੀ। ਹੂੰ। ਹੂੰ। ਠੀਕ ਆ। ਠੀਕ ਆ।
ਸਿਉਂਕ ਸੁੰਡ ਕਣਕ ਦੇ ਵਿੱਚ ਰਹੂਗਾ ਨਹੀਂ, ਜਿੰਨਾ ਮਰਜ਼ੀ ਕਰਚੇ ਵਾਲਾ ਵਾਹਣਾ ਹੈਗਾ, ਜਿਹਾ ਜਿਹਾ ਮਰਜ਼ੀ ਆ ਪਰਾਲੇ ਪਰੂਲੇ ਵਾਲਾ ਬਾਈ, ਸੁੰਡ ਨਹੀਂ ਛੱਡਦਾ ਹੈਗਾ ਇਹ।
ਹੂੰ। ਹੂੰ। ਠੀਕ ਆ।
ਇਹਨੇ ਕੰਮ ਬਾਈ ਤਰਸੇਮ ਕਈ ਕਰਨੇ ਨੇਗੇ, ਨਾਲ ਤਾਂ ਇਹਨੇ ਸਿਉਂਕ ਸੁੰਡ ਮਾਰਨਾਗਾ, ਨਾਲੇ ਇਹਨੇ ਗਰੋਥ ਦੇਣੀ ਆਗੀ।
ਠੀਕ ਆ, ਕਿਹੜੇ ਕਿਹੜੇ ਜੀ? ਹਾਂਜੀ। ਠੀਕ ਹੈ ਜੀ।
ਜਿਹੜਾ ਤੁਸੀਂ ਸਲਫਰ ਸੁਲਫਰ ਪਾਉਣੇ ਹੋਗੇ ਵੀ ਕਣਕ ਧੱਕੀ ਨਾ ਜਾਵੇ, ਐ ਨਾ ਹੋ ਜੇ, ਬਾਹ ਨਾ ਹੋ ਜੇ, ਕੁਛ ਪਾਉਣ ਦੀ ਲੋੜ ਨਹੀਂ, ਇਹਦੇ ਵਿੱਚ ਸਾਰਾ ਕੁਝ ਹੀ ਆ ਬਾਈ।
ਹੂੰ। ਹੂੰ। ਠੀਕ ਆ। ਠੀਕ ਹੈ ਜੀ, ਇਕੱਲੇ ਹੀ ਕੰਮ ਕਰ ਜਾਂਦਾ ਯਾਨੀ ਕਿ ਨਾ ਤਿੰਨ ਚਾਰ ਪ੍ਰੋਡਕਟਾਂ ਦੇ ਉੱਪਰ।
ਕੱਲਾ ਕੱਲਾ ਹਾਂ, ਇੱਕ ਪੈਕਟ ਇੱਕ ਕਿੱਲੇ 'ਚ ਪਊ।
ਹੂੰ। ਹੂੰ।
ਰਿਜ਼ਲਟ ਦੀ ਬਾਈ ਅਸੀਂ ਬੈਠੇ ਆਂਗੇ, ਸਾਡੀ ਸੌ ਚੋਂ ਇੱਕ ਸੌ ਇੱਕ ਪਰਸੈਂਟ ਗਾਰੰਟੀ ਹੈ।
ਠੀਕ ਹੈ ਜੀ। ਮਹਿੰਗਾ ਤਾਂ ਨਹੀਂ ਹੈਗਾ ਜ਼ਿਆਦਾ ਜਦ ਮਹਿੰਗੇ ਜੀ?
ਕੋਈ ਜ਼ਿਆਦਾ ਮਹਿੰਗਾ ਨਹੀਂ ਬਾਈ, ਗੱਲ ਕਰ ਲਿਓ ਫੋਨ ਤੇ, ਦੱਸ ਦਾਂਗੇ ਤੁਹਾਨੂੰ ਰੇਟ, ਕੋਈ ਦਿੱਕਤ ਨਹੀਂ, ਠੀਕ ਹੈ ਜੀ।
ਹੂੰ। ਠੀਕ ਹੈ ਜੀ। ਹੂੰ।
ਕਿਉਂਕਿ ਬਾਈ ਜੇ ਆਪਾਂ ਰੇਟ ਦੀ ਗੱਲ ਹੁਣ ਦੱਸਦੇ ਹਾਂ, ਫਿਰ ਕੰਪਨੀ ਇਤਰਾਜ਼ ਕਰਨ ਲੱਗ ਜਾਂਦੀ, ਕੋਈ
ਹਾਂ। ਹੂੰ। ਸਹੀ ਗੱਲ ਹੈ। ਬਾਕੀ ਬਾਈ ਜੀ ਉੱਪਰ ਨੰਬਰ ਹੈਗਾ, ਤੁਸੀਂ ਕਾਲ ਕਰਕੇ ਰੇਟ ਵੀ ਪਤਾ ਕਰ ਸਕਦੇ ਹੋਗੇ।
ਕਰ ਸਕਦੇ ਹੋਗੇ ਬਾਈ, ਠੀਕ ਹੈ ਜੀ।
ਅੱਗੇ ਹੋਰ ਕੀ ਹੈ ਖਾਲਸਾ ਜੀ?
ਹੁਣ ਉਦੋਂ ਬਾਅਦ ਚ ਬਾਈ ਜੀ ਆਪਣੇ ਲਵੇ ਲਾ ਲਓ ਜਿਵੇਂ ਗੁੱਲੀ ਡੰਡੇ ਵਾਸਤੇ ਜਿਹੜੇ ਸਪਰੇਅ ਚੱਲਣਗੇ, ਆਹ ਆਪਣੇ ਲਵੇ ਬਾਈ ਨੇਮ ਲੀਡਰ ਵੀ ਪਈ ਆ ਗਈ, ਠੀਕ ਹੈ ਜੀ।
ਹਾਂਜੀ। ਹੂੰ। ਹਾਂਜੀ। ਠੀਕ ਹੈ, ਲੀਡਰ ਆ ਗਈ।
ਹਾਂ ਜੀ, ਤੇ ਆਹ ਅਟਲਾਂਟਸ ਵੀ ਪਈ ਆ ਗਈ, ਤੇ ਜਣੀ ਲਾ ਲਓ ਆਪਣੇ ਲਵੇ ਟੌਪ ਕਟੂਬਕ ਸਾਰਾ ਕੁਝ ਆਪਣੇ ਲਈ ਬਾਈ ਆ ਚੁੱਕਿਆ ਗਾ।
ਹਾਂਜੀ। ਅਟਲਾਂਟਿਸ, ਠੀਕ ਹੈ ਜੀ।
ਆਹ ਮੈਟਰੀ ਪਈ ਆ ਗਈ ਆਪਣੇ ਲਵੇ, Tractor ਬ੍ਰਾਂਡ ਵਾਲਿਆਂ ਦੀ ਪਈ ਆ ਗਈ, ਤੇ ਆਹ ਪਈ ਆ ਗਈ ਆਪਣੇ ਲਵੇ ਸੋਮੀਟੋਪ, ਪਹਿਲਾਂ ਵੀ ਦਿਖਾਈ ਆ ਗਈ ਇਹ ਤੁਹਾਨੂੰ, ਠੀਕ ਹੈ ਜੀ।
ਠੀਕ ਆ। ਹੂੰ। ਠੀਕ ਹੈ।
ਤੇ ਜਿਵੇਂ ਹੁਣ ਸੁੰਡ ਤੋਂ ਲਾ ਲਓ ਬਾਈ, ਇੱਕ ਇੱਕ ਪ੍ਰੋਡਕਟ ਸੁੰਡ ਤੋਂ ਆਪਣੇ ਲਵੇ ਹੋਰ ਬੜਾ ਟੌਪ ਦਾ ਗਾ ਆਹ ਪਿਆਗਾ ਲਾਣ ਦੇ ਨਾਂ ਤੇ ਬਾਈ, ਜਿੱਥੇ ਜਮੀ ਵੀ ਸੁੰਡ ਹਟਦਾ ਨਹੀਂ ਹੈਗਾ।
ਹੂੰ। ਹੂੰ। ਕਿਹੜਾ ਜੀ? ਠੀਕ ਹੈ ਜੀ। ਹੂੰ।
ਊਂ ਤਾਂ ਜਿਹੜੀ ਆਹ ਚੀਜ਼ ਆ ਸਾਡੀ ਇਹ ਸਿੱਕੇ ਬੰਦ ਆ ਗਈ, ਬੰਬ ਵਾਸਤੇ ਇਹੀ ਦੇਵਾਂਗੇ।
ਹੂੰ।
ਪਹਿਲੀ ਵਾਰੀ ਜਦੋਂ ਅਗਲਾ ਆਊਗਾ ਨਾ ਸਾਡੇ ਲਵੇ, ਸੁੰਡ ਜਿੰਨਾ ਮਰਜ਼ੀ ਹੋਵੇ ਪਹਿਲ ਤਾਂ ਅਸੀਂ ਇਸੇ ਨੂੰ ਦਿੰਨੇ ਆਗੇ।
ਠੀਕ ਆ। ਹੂੰ। ਹੂੰ।
ਉਸ ਤੋਂ ਬਾਅਦ ਚ ਜੇ ਜਮੀ ਤੁਸੀਂ ਨੇ ਇਹੋ ਜਿਹਾ ਸਾਰਾ ਕੁਝ ਪਾ ਲਿਆ, ਸਾਰਾ ਕੁਝ ਅੜਿਆ ਹੋਇਆ ਸੁੰਡ ਆਗਾ, ਆਹ ਚੀਜ਼ ਦੇਵਾਂਗੇ ਫਿਰ ਤੁਹਾਨੂੰ ਬਾਈ ਐਂਡ ਤੇ ਜਮਾ ਤਿੰਨ ਕਿੱਲਿਆਂ ਤੇ ਲੀਟਰ ਪਊਗਾ ਸਿੱਟੇ ਨਾਲ ਮਿੱਟੀ ਚ ਰਲਾ ਕੇ।
ਹੂੰ। ਹੂੰ। ਐਂਡ ਤੇ ਜਮਾਂ। ਠੀਕ ਹੈ ਜੀ। ਤੇ ਮਿੱਟੀ ਨਾਲ ਜੀ।
ਹਾਂ, ਤਿੰਨ ਕਿੱਲਿਆਂ ਤੇ ਲੀਟਰ ਪਊਗਾ।
ਹੂੰ। ਠੀਕ ਆ।
ਤੇ ਰੇਟ ਮੇਰੇ ਨਾਲ ਫੋਨ ਤੇ ਗੱਲ ਕਰ ਲਿਓ, ਕੋਈ ਗੱਲ ਨਹੀਂ ਬਾਈ, ਠੀਕ ਹੈ ਜੀ। ਤੇ ਰਿਜ਼ਲਟ ਆ ਇਹ, ਇਹਦਾ ਸਪਰੇਅ ਵੀ ਕਰ ਸਕਦੇ ਹੋਗੇ ਤੁਸੀਂ, ਸਪਰੇਅ ਪੰਜ ਕਿੱਲਿਆਂ ਤੇ ਹੋਊਗਾ
ਠੀਕ ਹੈ। ਠੀਕ ਹੈ। ਠੀਕ ਹੈ ਜੀ। ਕਿੱਥੇ ਤੱਕ ਪਹੁੰਚਾ ਦਾਂਗੇ ਆਪਾਂ ਜੇ ਕਿਸੇ ਨੇ ਇੱਥੇ ਨਾ ਆਉਣਾ ਹੋਵੇ ਜੀ?
ਬਾਈ। ਆਪਣੀ ਆਲ ਪੰਜਾਬ ਦਾ ਡਿਲੀਵਰੀ ਫ੍ਰੀ ਆ ਜਮਾ, ਪਰ ਮਾਲ ਵੀਹ ਤੋਂ ਪੱਚੀ ਹਜ਼ਾਰ ਤੱਕ ਦਾ ਹੋਵੇ।
ਠੀਕ ਹੈ ਜੀ। ਠੀਕ ਆ ਜੀ। ਫ੍ਰੀ ਕਰੀ ਜਾਂਦੇ ਹੋ ਡਿਲੀਵਰੀ?
ਹਾਂ, ਡਿਲੀਵਰੀ ਜਮਾ ਫ੍ਰੀ ਆ ਬਾਈ।
ਠੀਕ ਆ। ਪਹੁੰਚਦਾ ਵੀ ਆ ਜਾਂ ਫਿਰ ਨਹੀਂ ਪਹੁੰਚਦਾ ਕਿਤੇ ਖਾਲਸਾ ਜੀ ਕਿ ਕਿਤੇ ਕੰਨ ਗੱਲਾਂ ਤਾਂ ਨਹੀਂ?
ਉਹ ਬੈਠਾ ਬਾਈ, ਬਾਈ ਜਾਂਦਾ ਹੈਗਾ ਆ, ਬਾਈਏ ਜਾਂਦਾ ਹੈਗਾ ਬਾਈ।
ਇਹ ਬਾਈ ਜਾਂਦਾ ਹੁੰਦਾ।
ਹਾਂ ਜੀ, ਇਹਦੇ ਨਾਲ ਕਰ ਲਓ ਗੱਲ, ਕੀ ਕਹਿੰਦਾ
ਠੀਕ ਹੈ ਜੀ। ਜਾਂਦੇ ਹੋ ਬਾਈ ਜੀ ਆਪਾਂ ਜੀ?
ਹਾਂ ਹਾਂ ਬਾਈ, ਜਿੱਥੇ ਮਰਜ਼ੀ ਹੋਵੇ ਆਲ ਪੰਜਾਬ ਦੇ ਵਿੱਚ।
ਠੀਕ ਠੀਕ ਹੈ ਜੀ। ਕੋਈ ਐਸੀ ਵੈਸੀ ਗੱਲ ਤਾਂ ਨਹੀਂ ਹੋਈ ਅੱਜ ਤੱਕ ਜੀ? ਕੀ ਗੱਲਬਾਤ ਨੇ ਜੀ?
ਬਾਈ ਪਤਾ ਕੀ ਹੈਗਾ, ਅਸੀਂ ਨੇ ਤਰਸ ਦੇ ਆਧਾਰ ਤੇ ਵਿੱਚ ਬੰਦਿਆਂ ਨੂੰ ਮਾਲ ਦੇਤਾ ਸੀਗਾ, ਪਰ ਹਜੇ ਚਲੋ ਬਾਕੀ ਹਜੇ ਪੇਮੈਂਟ ਆ ਰਹੀਆਂ ਨੇਗੀਆਂ, ਆ ਆ ਜੂਗੀ, ਆਪਾਂ ਨੂੰ ਚੱਲ ਭਰੋਸਾ ਹੈਗਾ ਵੀ।
ਹਾਂਜੀ। ਹੂੰ। ਹੂੰ। ਚਲੋ ਕੋਈ ਗੱਲ ਨਹੀਂ, ਉਹ ਗੱਲ ਵੱਖਰੀ ਹੈ। ਠੀਕ ਹੈ। ਠੀਕ ਆ, ਆਪਣੇ ਵੱਲੋਂ ਯਾਨੀ ਕਿ ਕੋਈ ਘਾਟ ਨਹੀਂ ਰਹੀ ਹੈਗੀ ਆ।
ਪਰ ਯਾਰ ਐ ਨਾ ਵੀ ਵੀ ਕੋਈ ਐ ਨਾ ਯਾਰ ਕਰੇ, ਅਸੀਂ ਤਾਂ ਆਪਦੇ ਵੱਲੋਂ ਘਾਟ ਨਹੀਂ ਛੱਡਦੇ।
ਹੂੰ। ਠੀਕ ਹੈ ਜੀ।
ਹਾਂ
ਵੱਡੀ ਗੱਲ ਹੁੰਦੀ ਨਾ ਜਿਵੇਂ ਵੀ ਆਪਾਂ ਆਪਦਾ ਕੰਮ ਛੱਡ ਕੇ ਜਾਂਦੇ ਆ ਯਾਰ, ਵੀ ਕਿਤੇ ਅਗਲਾ ਨਾ ਉਹ ਦਿਨ।
ਹਾਂ ਬਾਈ, ਬਸ ਆਹੀ ਗੱਲਾਂ ਮਾਰ ਜਾਂਦੀਆਂ ਨੇਗੀਆਂ।
ਹੂੰ।
ਫਿਰ ਪਤਾ ਦੁਕਾਨਦਾਰ ਅੱਕ ਕੇ ਜਿਹੜੀ ਇਹ ਉਹ ਦਿੰਦਾ ਗਾ, ਉਹ ਫਿਰ ਅਗਲਾ ਬੰਦ ਕਰ ਦਿੰਦਾ ਅੱਕ ਕੇ।
ਹੂੰ। ਹੂੰ। ਠੀਕ ਹੈ ਜੀ।
ਹਾਂ, ਵੀਹ ਤੋਂ ਪੱ
ਠੀਕ ਹੈ ਜੀ। ਕਿੰਨੇ ਪੈਸੇ ਪਹਿਲਾਂ ਆਉਣ ਜਿਵੇਂ ਕਿ ਜੇ ਕਿਸੇ ਨੇ ਮਾਲ ਮੰਗਾਉਣਾ?
ਅੱਧੇ ਪੈਸੇ, ਜਿਵੇਂ ਮੰਨ ਲਾ ਵੀ ਵੀਹ ਹਜ਼ਾਰ, ਉਹਦੇ ਵਿੱਚੋਂ ਦਸ ਹਜ਼ਾਰ ਪਹਿਲਾਂ ਆਵੇ।
ਅੱਧੇ ਪੈਸੇ ਪਹਿਲਾਂ ਲੈਣੇ ਹੋਗੇ? ਠੀਕ ਹੈ ਜੀ, ਦਸ ਹਜ਼ਾਰ ਰੁਪਏ ਪਹਿਲਾਂ ਲੈਣੇ ਹੋਗੇ।
ਹਾਂ ਪਹਿਲਾਂ। ਤੇ ਬਾਕੀ ਜਿੱਥੇ ਮਰਜ਼ੀ ਹੋਵੇ, ਚਾਹੇ ਅਗਲਾ ਆਪਦੇ ਖੇਤ 'ਚ ਬੁਲਾ ਲੇ, ਚਾਹੇ ਆਪਦੇ ਘਰੇ ਬੁਲਾ ਲੇ, ਉੱਥੇ ਮੈਂ ਜਾਊਂਗਾ।
ਠੀਕ। ਹੂੰ। ਹੂੰ। ਠੀਕ ਹੈ ਜੀ।
ਹਾਂ, ਗਏ ਵੀ ਆ ਬਾਈ ਜਨਾਲੇ ਤੱਕ, ਅੰਬਰਸਰ, ਰਾਏਕੋਟ ਸਾਰਾ।
ਠੀਕ ਠੀਕ ਹੈ ਜੀ।
ਹਾਂ,
ਹਰਿਆਣੇ ਹਰੂਣੇ ਦੇ ਵਿੱਚ ਜੇ ਕੋਈ ਆਵੇ ਆਰਡਰ?
ਹਰਿਆ ਆਪਣੀ ਬਾਈ ਜਿਵੇਂ ਹੁਣ ਆਪਾਂ ਇਹ ਲਾ ਲਈਏ ਵੀ ਆਪਣੀ ਸਟੇਟ ਤੋਂ ਬਾਹਰ ਨਹੀਂ, ਆਪਣੀ ਇਕੱਲੇ ਪੰਜਾਬ ਪੰਜਾਬ 'ਚ ਡਿਲੀਵਰੀ ਆ।
ਹੂੰ। ਹੂੰ। ਠੀਕ ਆ, ਪੰਜਾਬ ਪੰਜਾਬ ਚ ਹਰਿਆਣੇ ਨੂੰ ਆਪ ਆਉਣਾ ਪਊਗਾ।
ਹਰਿਆਣੇ ਵਾਲਿਆਂ ਨੂੰ ਆਪ ਆਉਣਾ ਪਊਗਾ, ਹਰਿਆਣਾ, ਯੂਪੀ, ਰਾਜਸਥਾਨ, ਉਹਨਾਂ ਨੂੰ ਆਪ ਆਉਣਾ ਪਊ।
ਠੀਕ ਹੈ ਜੀ। ਆਏ ਵੀ ਆਪਣੇ ਕੋਲੇ ਕੋਈ ਬਾਹਰ?
ਐ ਤਾਂ ਆਪਾਂ ਪਾਤੜਾਂ ਤੱਕ ਵੀ ਕਰ ਦਾਂਗੇ ਡਿਲੀਵਰੀ, ਕੋਈ ਗੱਲ ਨਹੀਂ, ਨੇੜੇ ਨੇੜੇ ਤੇੜੇ ਕਰ ਸਕਦੇ ਹਾਂ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਤੇ ਬਾਕੀ ਅੱਧੇ ਪੈਸੇ ਬਾਈ ਪਹਿਲਾਂ ਨੇਗੇ, ਠੀਕ ਆ ਨਾ?
ਹਾਂਜੀ। ਠੀਕ ਆ।
ਹਾਂ ਜੀ, ਬਸ ਇਹੀ।
ਬਾਹਰੋਂ ਆਏ ਵੀ ਆਪਣੇ ਕੋਲੇ ਬਾਈ ਜੀ, ਜਿਵੇਂ ਕੋਈ ਯੂਪੀ ਬਿਹਾਰ ਕਣੀ ਆਏ ਵੀ ਲੋਕ ਕਿ ਨਹੀਂ?
ਬਾਈ। ਆਪਣੇ ਤਾਂ ਬਹੁਤ ਦੂਰੋਂ ਆਏ ਨੇਗੇ।
ਅੱਛਾ ਜੀ।
ਹਾਂ, ਕੋਈ ਜਾਣੀ ਕੱਚ ਨਹੀਂ ਯਾਰ ਕੋਈ ਵੀ ਰਹੀ ਹੈਗਾ, ਕੌਣ ਸਾਰੇ ਪਾਸਿਓਂ ਗਾਹਕ ਆਇਆਗਾ। ਬਾਹਲੀ ਗੱਲ ਕੀ ਆ ਯਾਰ, ਲੈ ਤੇਰੇ ਮੂਹਰੇ ਹੋਰ ਕੀ ਓਲਾਗਾ, ਕਸ਼ਮੀਰ ਤੱਕ ਦਾ ਗਾਹਕ ਵੀ ਆਇਆ।
ਠੀਕ ਆ। ਹੂੰ। ਹੂੰ। ਅੱਛਾ ਜੀ।
ਹਾਂ ਠੀਕ ਹੈ, ਗਾਹਕ ਤਾਂ ਬਹੁਤ ਦੂਰੋਂ ਆਏ ਨੇ ਪਰਮਾਤਮਾ ਦੀ ਕਿਰਪਾ ਨਾਲ ਪੂਰੇ ਪੂਰੇ।
ਠੀਕ ਆ। ਠੀਕ ਆ। ਬੰਦੇ ਖੁਸ਼ ਹੋਏ ਨੇ ਉਸ ਤੋਂ ਬਾਅਦ ਤੁਹਾਡੇ ਨਾਲ ਬਾਅਦ ਚ ਜੁੜੇ ਵੀ ਹੋਏ ਨੇ ਪੱਕੇ?
ਉਦੋਂ ਉਹ ਹਾਂ, ਉਦੋਂ ਬਾਅਦ ਚ ਦੁਬਾਰੇ ਵੀ ਮਾਲ ਲੈਣ ਆਉਂਦੇ ਨੇ, ਟ੍ਰੇਨਾਂ ਚੜ੍ਹ ਚੜ੍ਹ ਆਉਂਦੇ ਨੇ ਬਾਈ,
ਹਾਂ। ਠੀਕ ਆ। ਸਹੀ ਗੱਲ ਹੈ, ਕਿਉਂਕਿ ਬਾਈ ਜੇ ਕੋਈ ਗੱਲਬਾਤ ਹੈਗੀ ਹੈਗੀ ਤਾਂ ਹੀ ਆਉਂਦੇ ਨੇ।
ਤਾਂ ਹੀ ਆਉਂਦੇ ਨੇਗੇ।
ਠੀਕ ਹੈ ਜੀ।
ਤੇ ਬਾਕੀ ਬਾਈ ਇੱਕ ਆਪਣੇ ਲਵੇ ਦਵਾਈ ਚਮਤਕਾਰ ਗੋਲਡ ਹੈਗਾ, ਇਹਦਾ ਦੱਸਾਂ ਬਾਈ ਕੀ ਪ੍ਰੋਸੀਜਰ ਹੈਗਾ।
ਹੂੰ। ਹੂੰ। ਠੀਕ ਹੈ ਜੀ। ਕੀ ਠੀਕ ਹੈ ਜੀ, ਦੱਸੋ।
ਇਹ ਪਿਛਲੇ ਸਾਲ ਕਰਾਈ ਤੀ ਆਪਾਂ ਨੇ ਇਹ ਇਹ ਆਪਾਂ ਨੇ ਪਿੰਡ ਢੱਡਰੀਆਂ ਦਾ ਕਿਸਾਨ ਆ ਹਰਭਜਨ ਸਿੰਘ, ਉਹਨੂੰ ਕਰਾਈ ਤੀ।
ਹਾਂ। ਹੂੰ।
ਉਹਦਾ ਨੰਬਰ ਵੀ ਚਾਹੇ ਵਿੱਚ ਲਾ ਦਿਓ ਵੀਡੀਓ ਦੇ।
ਠੀਕ ਹੈ ਜੀ।
ਉਹ ਬੰਦੇ ਤੋਂ ਤੁਸੀਂ ਆਪ ਵੀ ਪਤਾ ਕਰ ਲਿਓ ਬਾਈ ਕਿਸਾਨ ਭਰਾ।
ਹੂੰ।
ਇਹ ਆਪਾਂ ਨੇ ਇਹ ਲੀਟਰ ਛੇ ਕਿੱਲਿਆਂ ਤੇ ਪੈਂਦਾ, ਉਹ ਬੰਦੇ ਨੂੰ ਅੱਧਾ ਲੀਟਰ ਦਿੱਤਾ ਸੀ ਉਹਦੇ ਚਾਰ ਕਿੱਲੇ ਕਣਕ ਦੇ ਤੇ।
ਠੀਕ ਆ। ਠੀਕ ਹੈ ਜੀ, ਕੀਤਾ ਚਮਤਕਾਰ ਜਾਂ ਫਿਰ ਨਹੀਂ?
ਮੈਂ ਦੱਸਦਾ ਬਾਈ, ਤਿੰਨ ਕਿੱਲਿਆਂ 'ਚ ਉਹਨੇ ਸਪਰੇਅ ਕਰਤਾ, ਇੱਕ ਕਿੱਲਾ ਉਹਨੇ ਛੱਡ ਲਿਆ।
ਹਾਂਜੀ। ਹੂੰ। ਹਾਂ।
ਬੰਦਾ ਵਹਿਮੀ ਵਾਲਾ ਤੀਗਾ, ਕਹਿੰਦਾ ਬਾਈ ਜੇ ਨਾ ਕਹਿੰਦਾ ਰਿਜ਼ਲਟ ਮਿਲਿਆ ਮੈਂ ਜਲੂਸ ਕੱਢੂ ਵੀਡੀਓ ਬਣਾ ਕੇ।
ਠੀਕ ਆ।
ਅਸੀਂ ਆਖਿਆ ਬਾਈ ਕੋਈ ਗੱਲ ਨਹੀਂ, ਤੂੰ ਲੈ ਜਾ ਯਾਰ, ਪੈਸੇ ਵੀ ਬਾਅਦ ਚ ਦੇ ਦੀ ਤੂੰ।
ਹੂੰ। ਹਾਂ।
ਕਹਿੰਦਾ ਆਹ ਚੱਕੋ ਪੈਸੇ ਤੁਹਾਡੇ ਪਹਿਲਾਂ ਦੁੱਧ ਵਰਗੇ।
ਹੂੰ।
ਉਹ ਬੰਦੇ ਦੇ ਬਾਈ ਤਿੰਨ ਕਿੱਲਿਆਂ 'ਚ ਜਦੋਂ ਉਹਨੇ ਸਪਰੇਅ ਕਰ ਲਿਆ ਨਾ, ਉਹਦੇ ਝਾੜ ਦਾ ਪਤਾ ਕਿੰਨੇ ਮਣੇ ਦਾ ਦੜਾ ਪਿਆ ਜਿਹੜੇ ਤਿੰਨ ਕਿੱਲਿਆਂ 'ਚ ਉਹਨੇ ਸਪਰੇਅ ਕੀਤਾ ਸੀ, ਪਰ ਏਕੜ ਪੈਂਹਠ ਮਣੇ ਦਾ ਦੜਾ, ਜਿਹੜਾ ਉਹਨੇ ਇੱਕ ਕਿੱਲਾ ਲਵੇ ਛੱਡਿਆ ਤੀ, ਬਿਆਲੀ ਮਣੇ ਦੀ ਰਹਿ ਗਈ ਤੀ।
ਹੂੰ। ਹਾਂਜੀ। ਹਾਂਜੀ। ਸਹੀ। ਹੂੰ। ਅੱਛਾ ਜੀ, ਇੰਨਾ ਫਰਕ ਪੈ ਗਿਆ।
ਹਾਂਜੀ, ਪਿਛਲੇ ਸਾਲ ਦੀ ਗੱਲ ਆ।
ਲੈ ਵੀ ਮਿੱਤਰੋ, ਜਾਣੀ ਕਿ ਜਿਹੜੀ ਵੀ ਦਵਾਈ ਤੁਸੀਂ ਇੱਥੋਂ ਲੈ ਕੇ ਜਾਓਗੇ ਤੁਹਾਨੂੰ ਉਹ ਮਹਿੰਗੀ ਨਹੀਂ ਪਊਗੀ।
ਹਾਂ, ਮਹਿੰਗੀ ਵੀ ਕੰਮ ਦੀ ਵੀ ਸੌ ਪਰਸੈਂਟ ਜ਼ਿੰਮੇਵਾਰੀ ਹੋਊ ਬਾਈ।
ਹੂੰ, ਕੰਮ ਵੀ ਕਰੂਗੀ।
ਆਹ ਚੀਜ਼ ਆ, ਇਹਨੇ ਝਾੜ ਵਧਾਏ ਨੇ ਪਿਛਲੇ ਸਾਲ।
ਸਹੀ ਗੱਲ ਹੈ। ਠੀਕ ਹੈ ਜੀ, ਆਈਏ ਕਿੱਥੇ ਜੇ ਕਿੱਥੇ ਨੇ ਆਉਣਾ ਹੋਵੇ ਜੀ?
ਆ ਬਾਈ ਖਾਲਸਾ ਪੈਸਟੀਸਾਈਡ ਆਪਣੀ ਦੁਕਾਨ ਦਾ ਨਾਮ ਆ, ਪੁਲਿਸ ਲਾਈਨ ਰੋਡ ਸੰਗਰੂਰ ਆਗਾ।
ਹੂੰ। ਹਾਂਜੀ।
ਜਦੋਂ ਇਧਰੋਂ ਬਰਨਾਲਾ ਕੈਂਚੀਆਂ ਚੋਂ ਆਵੋਗੇ ਬਾਈ ਤੁਸੀਂ, ਐਂ ਲਾ ਲਓ ਬਰਨਾਲਾ ਕੈਂਚੀਆਂ ਤੋਂ ਆਪਣੀ ਅੱਧਾ ਕੁ ਕਿਲੋਮੀਟਰ ਤੇ ਦੁਕਾਨ ਆ।
ਠੀਕ ਆ। ਹੂੰ।
ਇਧਰੋਂ ਬਡਰੁੱਖਾ ਪਿੰਡ ਆਵੋਗੇ ਜਦੋਂ ਇਧਰੋਂ, ਉਦੋਂ ਆਪਣੀ ਦੁਕਾਨ ਹੈਗੀ ਹੈਗੀ ਇਧਰੋਂ ਵੀ ਅੱਧਾ ਕੁ ਕਿਲੋਮੀਟਰ ਦੀ ਹੈ ਦੁਕਾਨ ਬਸ ਆਪਣੀ।
ਠੀਕ ਹੈ ਜੀ। ਹੂੰ। ਠੀਕ ਹੈ ਜੀ।
ਬਸ ਆ ਕੇ ਸਾਨੂੰ ਕਹਿ ਇਹ ਬਰਨਾਲਾ ਰੋਡ ਵੱਜਦਾਗਾ ਪੁਲਿਸ ਲਾਈਨ ਵਾਲਾ, ਇੱਥੇ ਆ ਕੇ ਕਿਹੜਾ ਫੋਨ ਲਾ ਲਿਓ, ਮੋਹਰੋਂ ਅਸੀਂ ਆਪ ਵੀ ਲੈਣ ਆ ਜਾਂਗੇ ਤੁਹਾਨੂੰ।
ਹੂੰ। ਠੀਕ ਠੀਕ ਆ ਖਾਲਸਾ।
ਜਿਹੜੇ ਵੀਰ ਆਪਣੇ ਬੱਸਾਂ ਬੁੱਸਾਂ 'ਚ ਆਉਣਾ ਚਾਹੁੰਦੇ ਹੁੰਦੇ ਨੇ ਵੀ ਠੰਡਾ ਬੱਸ 'ਚ ਵਗ ਜਾਈਏ, ਉਹਨਾਂ ਨੂੰ ਸਾਡੀ ਗੱਡੀ ਇੱਥੋਂ ਦੁਕਾਨ ਤੋਂ ਆਪ ਜਾ ਕੇ ਬੱਸ ਸਟੈਂਡ 'ਚ ਉਤਰ ਜਾ ਕਰਨ, ਅਸੀਂ ਆਪ ਲਿਆਉਣੇ ਹੁੰਦੇ ਆਂਗੇ, ਚਾਹੇ ਦਸ ਬੰਦੇ ਆ ਜਾਣ, ਸਾਰੀਆਂ ਸਹੂਲਤਾਂ ਨੇ ਬਾਈ।
ਹੂੰ। ਹਾਂਜੀ। ਹਾਂਜੀ। ਹੂੰ। ਠੀਕ ਆ ਜੀ, ਸਹੂਲਤਾਂ ਸਾਰੀਆਂ ਹੀ ਨੇ। ਬਾਕੀ ਬਾਈ ਜੀ ਘਰੇ ਬੈਠੇ ਬੈਠੇ ਮੰਗਾ ਲਓ ਯਾਰ, ਕਿਉਂਕਿ ਬਾਈ ਜੀ ਯਕੀਨ ਵਾਲਾ ਕੰਮ ਹੈਗਾ, ਕੋਈ ਐਸੀ ਵੈਸੀ ਗੱਲ ਨਹੀਂ ਹੋਊਗੀ।
ਹਾਂ,
ਠੀਕ ਹੈ ਜੀ। ਬਾਕੀ ਬਾਈ ਜੀ ਉੱਪਰ ਨੰਬਰ ਹੈਗਾ, ਜੇ ਕਿਸੇ ਵੀ ਮੇਰੇ ਵੀਰ ਨੂੰ ਕੋਈ ਵੀ ਦਵਾਈ ਚਾਹੀਦੀ ਹੋਵੇ ਜਾਂ ਫਿਰ ਕੋਈ ਵੀ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਠੀਕ ਹੈ ਖਾਲਸਾ ਜੀ, ਬਾਈ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਈ।